ਸਾਜਨਾ ਦਿਵਸ ਹੈ, ਵਿਸਾਖੀ ਦਾ ਤਿਉਹਾਰ ਹੈ।
ਜੀ ਹਾਂ, ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਨੂੰ ਬਹੁਤ-ਬਹੁਤ ਵਿਸਾਖੀ ਦੇ ਤਿਉਹਾਰ ਦੀਆਂ ਮੁਬਾਰਕਾਂ ਦਿੰਦਾ, ਬਹੁਤ-ਬਹੁਤ ਵਧਾਈ ਦਿੰਦਾ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਤੁਹਾਨੂੰ ਵੀ। ਹਾਂਜੀ ਹਾਂਜੀ
ਔਰ ਮੈਂ ਸਮਝਦਾ ਕਿ ਮੈਂ ਦੋਨੇ ਬੜੇ ਇੰਪੋਰਟੈਂਟ ਓਕੇਜ਼ਨਸ ਤੇ ਆਇਆ।
ਹਾਂਜੀ।
ਪਹਿਲਾ ਇਲੈਕਸ਼ਨ ਦੇ ਟਾਈਮ ਆਇਆ ਸੀ ਤੇ ਇਹ ਜਿਹੜੀ ਜਗ੍ਹਾ, this proved to be very lucky, ਮੇਰੇ ਲਈ ਬਹੁਤ ਖੁਸ਼ਕਿਸਮਤ ਰਹੀ ਹੈ।
ਆਹ very Lucky.
ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਮੇਰੇ ਟੀਚਰ ਨੇ ਮਾਸਟਰ ਜੀ, ਮਾਸਟਰ ਰਮੇਸ਼ ਜੀ, ਤੇ ਮੇਰੇ ਗੁਰੂ ਨੇ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਪੜ੍ਹਾਇਆ, ਬਜਵਾੜੇ ਮੈਂ ਇਹਨਾਂ ਕੋਲ ਪੜ੍ਹਿਆ, ਤੇ ਮਾਸਟਰ ਤਿਲਕ ਰਾਜ ਜੀ ਦਾ ਸਾਡੇ 'ਚ ਨਹੀਂ ਆ, ਤੇ ਇਹਨਾਂ ਨੇ ਇੰਨਾ ਵਧੀਆ ਪੜ੍ਹਾਇਆ ਕਿ ਅੱਜ ਜਿਨ੍ਹਾਂ ਮੰਜ਼ਲਾਂ ਤੇ ਪਹੁੰਚੇ ਆ ਜਾਂ ਜਿੱਥੇ ਅੱਜ ਪਹੁੰਚੇ ਆ, ਜਿਸ ਮੁਕਾਮ ਨੂੰ ਹਾਸਲ ਕੀਤਾ, ਉਸ ਦੇ ਵਿੱਚ ਸਾਡੇ ਗੁਰੂ ਜੀ ਦਾ ਬਹੁਤ ਵੱਡਾ ਰੋਲ ਹੈ, ਮਾਸਟਰ ਰਮੇਸ਼ ਕੁਮਾਰ ਜੀ ਦਾ।
ਹਾਂ ਹਾਂਜੀ, ਬਿਲਕੁਲ, ਤੁਹਾਡਾ ਆਸ਼ੀਰਵਾਦ, ਠੀਕ ਹੈ, ਤੇ ਬਹੁਤ ਆਸ਼ੀਰਵਾਦ ਹੈ ਤੈਨੂੰ ਬਹੁਤ ਬਹੁਤ।
ਸੋ ਬਹੁਤ ਵੱਡਾ ਰੋਲ ਹੈ। ਸੋਨੀ ਜੀ ਮੇਰੇ ਛੋਟੇ ਭਰਾ ਹੈ ਔਰ ਜਿਹੜੀ ਪਾਰਟੀ 'ਚ ਵੀ ਗਿਆ ਮੇਰੇ ਨਾਲ ਹੀ ਰਹੇ।
ਹਾਂ,
ਸੋ ਸੋਨੀ ਜੀ ਦਾ ਬਹੁਤ ਧੰਨਵਾਦ।
ਬਹੁਤ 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 ਬਹੁਤ
ਔਰ ਸਾਡੇ ਵਾਲੀਆ ਸਾਹਿਬ ਬਹੁਤ ਅਜ਼ੀਜ਼ ਨੇ ਔਰ ਮਲਹੋਤਰਾ ਸਾਹਿਬ ਸਭ ਬਹੁਤ ਹੀ ਪੁਰਾਣੇ ਦੋਸਤ ਨੇ, ਤੇ ਜਿੰਨੇ ਵੀ ਸਾਡੇ ਸਾਥੀ ਬੈਠੇ, ਅਜੀਤ ਜੀ ਬਹੁਤ ਪੁਰਾਣੇ ਸਾਥੀ ਨੇ।
ਸਹੀ ਬਾਤ ਹੈ,
ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਪਕੌੜੇ ਖਿਲਾਏ ਤੇ ਮੈਂ ਇਹ ਵੀ ਆਪਾਂ ਵੀ ਇਹ ਵੀ ਨਮਕ ਹਲਾਲ ਕਰਾਂਗੇ,
ਬਿਲਕੁਲ ਬਿਲਕੁਲ। ਹਾਂ,
ਤੇ ਆਪਾਂ ਵਧੀਆ ਤੁਹਾਡਾ ਜਿੰਨੇ ਵੀ ਕੰਮ ਤੁਹਾਡੇ ਸਾਰੇ ਆਪਾਂ ਕਰਾਂਗੇ।
ਬਹੁਤ ਅੱਛਾ ਹੈ,
ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ, ਤੁਹਾਡੀ ਬਦੌਲਤ ਅੱਜ ਮੈਂ ਦਿੱਲੀ 'ਚ ਹਾਂ, ਮੈਂਬਰ ਪਾਰਲੀਮੈਂਟ ਹਾਂ, ਕਿਉਂਕਿ ਤੁਹਾਡੀ ਇੱਕ ਇੱਕ ਵੋਟ ਜਿਹੜੀ ਹੈ ਉਹ, ਕਿਉਂਕਿ ਇੱਕ ਵੋਟ ਵੀ ਬੜੀ ਇੰਪੋਰਟੈਂਟ ਹੁੰਦੀ ਹੈ ਕਿ ਸੋ ਤੁਹਾਡੀਆਂ ਤੁਹਾਡੇ ਸਹਿਯੋਗ ਸਦਕਾ, ਤੁਹਾਡੀਆਂ ਪ੍ਰੇਅਰ ਸਦਕਾ, ਤੁਹਾਡੀਆਂ ਦੁਆਵਾਂ ਸਦਕਾ ਅੱਜ ਮੈਨੂੰ ਐਮਪੀ ਬਣਨ ਦਾ ਮੌਕਾ ਮਿਲਿਆ।
ਬਿਲਕੁਲ ਠੀਕ, ਠੀਕ ਹੈ ਬੇਟੇ, ਠੀਕ ਹੈ, ਬਿਲਕੁਲ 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 ਖੁਸ਼ੀ।
ਔਰ ਵਾਹਿਗੁਰੂ ਬਹੁਤ ਮਿਹਰਬਾਨ ਆ ਸੱਚੇ ਪਾਤਸ਼ਾਹ ਪਰਮਾਤਮਾ ਕਿ ਇੱਥੇ ਤਾਂ ਕਈ ਵਾਰੀ ਆਪ ਜਿੱਤਣਾ ਬਹੁਤ ਔਖਾ ਹੋ ਜਾਂਦਾ, ਤੇ ਉਹਨਾਂ ਨੇ ਕਿਰਪਾ ਕੀਤੀ ਐਮਐਲਏ ਵੀ ਡਾਕਟਰ ਇਸ਼ਾਂਕ ਜਿਹੜੇ ਬਣੇ ਆ।
ਹਾਂ, ਜਿੱਤਦੇ ਬਣੇ ਸੀ
ਸੋ ਬਹੁਤ ਵੱਡੀ ਕਿਰਪਾ ਹੈ। ਸੋ ਸਾਡਾ ਜਿਹੜਾ ਮੇਨ ਮਕਸਦ ਹੈ, ਜੇ ਪੈਸੇ ਕਮਾਣੇ ਹੁੰਦੇ ਤਾਂ ਵਧੀਆ ਸੀ, ਫਿਰ ਤਾਂ ਕੰਮ ਆਪਣਾ
ਲੈ ਫਿਰ ਤਾਂ ਬਹੁਤ ਚੰਗਾ ਸੀ,
ਆਪਣਾ ਬਦਲ ਤੁਹਾਡਾ ਕੰਮ
ਸਕੈਨ ਸੈਂਟਰ ਵਧੀਆ ਚੱਲ ਹੀ ਰਿਹਾ ਸੀ।
ਬਹੁਤ ਸੋਹਣਾ ਚੱਲਦਾ।
ਬਹੁਤ ਪਰਮਾਤਮਾ ਦੀ ਕਿਰਪਾ ਹੈ।
ਸੋ ਆਪਣਾ ਮਕਸਦ ਇਹੀ ਹੈ ਮਨੁੱਖਤਾ ਦੀ ਜਿੰਨੀ ਸੇਵਾ ਹੋ ਸਕੇ, ਜਿੰਨੇ ਕੰਮ ਹੋ ਸਕਣ।
ਸੇਵਾ ਕਰਨੀ, ਸੇਵਾ ਕਰਨੀ,
ਤੇ ਤੁਹਾਨੂੰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਵੀ ਕੋਈ ਵੀ ਕੰਮ ਹੋਵੇ ਤਾਂ ਦਰਵਾਜ਼ੇ ਖੁੱਲ੍ਹੇ ਆ, ਕਿਉਂਕਿ ਤੁਸੀਂ ਇਹ ਨਹੀਂ ਸੋਚਣ ਦੀ ਲੋੜ ਵੀ ਐਮਐਲਏ ਕੋਲ ਜਾਣਾ, ਐਮਐਲਏ ਤੁਹਾਡਾ ਤਾਂ ਹੈਗਾ ਹੀ ਹੈਗਾ, ਐਮਪੀ ਵੀ ਤੁਹਾਡਾ ਹੀ ਆ, ਕਿਉਂਕਿ ਮੈਂਬਰ ਪਾਰਲੀਮੈਂਟ ਤੁਸੀਂ ਬਣਾਇਆ, ਤੁਹਾਡਾ ਮੇਰੇ ਤੇ ਪੂਰਾ ਹੱਕ ਹੈ।
ਠੀਕ ਹੈ। ਨਹੀਂ ਹੈਗਾ ਹੈਗਾ,
ਸੋ ਮੈਂ ਆਪ ਸਭ ਨੂੰ ਬਹੁਤ ਬਹੁਤ ਜਿੱਥੇ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ, ਉੱਥੇ ਤੁਹਾਡੇ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ, ਪਹਿਲਾ ਜਿਹੜਾ ਕਿ ਗੇਟ ਦੀ ਜਾਂ ਬੈਂਚਸ ਦੀ, ਉਹ ਤਾਂ ਇਮੀਡੀਏਟਲੀ ਭਾਵੇਂ ਉਹ ਕੱਲ੍ਹ ਹੋ ਜਾਊਗਾ ਉਹ ਤਾਂ।
ਬਿਲਕੁਲ ਬਿਲਕੁਲ ਠੀਕ ਹੈ, ਹਾਂਜੀ, ਠੀਕ,
ਬਾਕੀ ਜਿਹੜਾ ਤੁਹਾਡਾ ਟਿਊਬਵੈੱਲ ਦਾ ਇਸ਼ੂ ਹੈ ਉਹ ਵੀ ਮੈਨੂੰ ਦੱਸ ਦਿਓ, ਤੁਹਾਡੇ ਸਾਡੇ ਸਕੀਮ ਦੇ ਤਹਿਤ ਵੀ ਆਉਂਦੇ ਆ।
ਠੀਕ ਹੈ।
ਜੇ ਕੋਈ ਫਿਰ ਵੀ ਜ਼ਿਆਦਾ ਪ੍ਰੋਬਲਮ ਆਈ ਤਾਂ ਆਪਣੇ ਫੰਡ ਚੋਂ ਵੀ ਕਰਵਾ ਸਕਦੇ ਹੋ, ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਉਹਦੇ 'ਚ ਕੋਈ ਜ਼ਿਆਦਾ ਦਸ ਬਾਰਾਂ ਲੱਖ ਦੇ ਵਿੱਚ ਬੋਰ ਹੋ ਜਾਂਦਾ,
ਬਹੁਤ ਅੱਛਾ ਹੈ, ਠੀਕ ਹੈ ਵੀ।
ਹਾਂਜੀ ਹਾਂਜੀ।
ਕੋਈ ਬਹੁਤ ਵੱਡੀ ਇਨਵੈਸਟਮੈਂਟ ਨਹੀਂ ਆ।
ਹੋ ਜਾਂਦਾ।
ਸੋ ਜਿਹੜੀ ਗਲੀ ਦੀ ਵੀ ਦੱਸ ਰਿਹਾ ਸੀ ਕੋਈ ਸਮੱਸਿਆ ਜਿਹੜੀ ਕੋਈ ਉੱਥੇ ਟਾਇਲਸ ਲਗਾਉਣ ਵਾਲੀ,
ਹਾਂ, ਨਹੀਂ, ਸਾਡਾ
ਹਾਂਜੀ ਹਾਂਜੀ ਹਾਂਜੀ।
ਉਹ ਵੀ ਆਪਾਂ ਜਿੰਪਾ ਸਾਹਿਬ ਨਾਲ ਗੱਲ ਕਰਕੇ ਹਾਂ ਉਹ ਵੀ ਕਰਵਾ ਲਓ।
ਉਹ ਕਰਾ ਦਿੰਦੇ ਜੀ। ਨਹੀਂ, ਮੈਂ ਕਹਿ ਕੇ ਕਰਾ ਦਿੰਦਾ, ਟਾਈਲ ਪੱਟ ਕੇ ਠੀਕ ਹੋਣੀ।
ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਤੇ ਬਹੁਤ ਬਹੁਤ ਅੱਜ ਦੇ ਪਵਿੱਤਰ ਪਾਵਨ ਦਿਹਾੜੇ ਤੇ ਮੁਬਾਰਕਬਾਦ ਦਿੰਦਾ।
ਹਾਂ, ਖੁਸ਼ੀ ਹੈ।
So thank you very much, ਧੰਨਵਾਦ।
Okay ਬੱਚੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਖੁਸ਼ ਹੋ ਜਾਂਦਾ।
ਅੱਜ ਬਹੁਤ ਬਹੁਤ ਸ਼ੁਭ ਦਿਨ ਹੈ ਔਰ ਵਧਾਈ ਦਿੰਦਾ, ਕਿਉਂਕਿ ਦਸਵੀਂ ਪਾਤਸ਼ਾਹੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਰਚਨਾ ਕੀਤੀ ਔਰ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਮਾਜ ਲਈ ਜ਼ਿੰਮੇਵਾਰੀ ਦਿੱਤੀਆਂ। ਜਿੱਥੇ ਗੁਰੂ ਮਹਾਰਾਜ ਦਸਵੀਂ ਪਾਤਸ਼ਾਹੀ ਸੰਤ ਖੁਦ ਅਵਤਾਰ ਰੂਪ ਸੀਗੇ, ਉੱਥੇ ਉਹਨਾਂ ਨੇ ਇੱਕ ਗੱਲ ਕਹੀ, ਸੰਤ ਵੀ ਚਾਹੀਦਾ, ਸਿਪਾਹੀ ਵੀ ਚਾਹੀਦਾ। ਉਹਨਾਂ ਨੇ ਸਿਪਾਹ ਫੌਜ ਤਿਆਰ ਕੀਤੀ ਇਸ ਮਾਨਵਤਾ ਦੀ ਰੱਖਿਆ ਲਈ, ਕਿਉਂਕਿ ਹਾਲਾਤ ਦੇ ਔਰ ਵਕਤ ਦੇ ਮੁਤਾਬਿਕ ਮੁਗਲਾਂ ਦਾ ਜ਼ੁਲਮ ਇੰਨਾ ਜ਼ਿਆਦਾ ਸੀ ਕਿ ਉਹ ਸ਼ਮਸ਼ੀਰ ਚਾਹੀਦੀ ਚਾਹੀਦੀ ਸੀ ਨਾਲ। ਉਹਨਾਂ ਨੇ ਸ਼ਾਸਤਰ ਵੀ ਦਿੱਤਾ ਔਰ ਸ਼ਸਤਰ ਵੀ ਦਿੱਤਾ। ਤੋਂ ਪਹਿਲਾਂ ਤਾਂ ਉਹਦੀ ਮੁਬਾਰਕਬਾਦ ਦੇਣਾ ਗੌਤਮ ਨਗਰ ਵਾਲਿਆਂ ਨੇ, ਸਾਰਿਆਂ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਾਰੀ ਸੁਸਾਇਟੀ ਦਾ ਮੈਂ ਨਾਂ ਨਹੀਂ ਲੈ ਰਿਹਾ। ਮੇਰੇ ਨਾਲ ਐਮਸੀ ਮਨਜੀਤ ਸਿੰਘ ਜੀ ਵੀ ਖੜੇ ਆ ਔਰ ਸਾਰੇ ਸਾਥੀ ਖੜੇ ਆ, ਸ਼ੈਲੀ ਜੀ, ਵਰਿੰਦਰ ਜੀ, ਸਾਡੇ ਰਿਟਾਇਰਡ ਪੀਐਸਪੀਸੀਐਲ ਚੋਂ ਰਿਟਾਇਰਡ ਹੋਏ, ਸਾਡੇ ਬੜੇ ਅਹੁਦੇ ਤੋਂ ਰਿਟਾਇਰ ਹੋਏ ਆ ਡੀਐਮ। ਸੋ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ। ਮਲਹੋਤਰਾ ਜੀ ਹੈ, ਸੋਨੀ ਜੀ ਹੈ, ਸੋ ਸਾਰਿਆਂ ਦਾ, ਬਾਰ ਕੌਂਸਲ ਦੇ ਪ੍ਰਧਾਨ ਹੈ ਭੱਟੀ ਸਾਹਿਬ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਰਜੇਸ਼ ਜੀ ਹੈ, ਪ੍ਰੈਸ਼ਰ ਸਾਹਿਬ, ਸਾਰਿਆਂ ਦਾ ਇਸ ਸ਼ੁਭ ਮੌਕੇ ਤੇ ਵੀ ਇਹਨਾਂ ਨੇ ਇੱਥੇ ਆ ਗੇਟ ਦਾ ਪ੍ਰਬੰਧ ਕੀਤਾ, ਕਿਉਂਕਿ ਅੱਜ ਕੱਲ੍ਹ ਹਾਲਾਤ ਇਹ ਹੈ ਵੀ ਸਾਨੂੰ ਆਪਣੀ ਜਿਹੜੀ ਰੱਖਿਆ ਹੈ ਆਪੇ ਕਰਨੀ ਪੈਣੀ ਹੈ ਹਾਲਾਤ, ਕਿਉਂਕਿ ਵਕਤ ਇਦਾਂ ਦਾ। ਔਰ ਜੇ ਅਸੀਂ ਕਹੀਏ ਵੀ ਸਾਡੀ ਸੁਰੱਖਿਆ ਹੁਣ ਸਾਰੀ ਸਰਕਾਰ ਹੀ ਇਕੱਲੀ ਕਰ ਸਕਦੀ ਹੈ, ਇਕੱਲੀ ਪੁਲਿਸ ਕਰ ਸਕਦੀ ਹੈ, ਤੇ ਉਹ ਵੀ ਇੱਕ ਬੜਾ ਦੁਰਲਭ ਜਿਹੀ ਗੱਲ ਹੋ ਗਈ ਇਸ ਵੇਲੇ। ਸੋ ਮੈਂ ਆ ਇੱਕ ਅੱਛਾ ਉਪਰਾਲਾ ਆ, ਮੈਂ ਤਾਂ ਕਹਿੰਦਾ ਜਿੱਦਾਂ ਇਹ ਹੈ ਹੌਲੀ ਹੌਲੀ ਕਰਕੇ ਹਰੇਕ ਪਾਸੋਂ ਜਿਹੜਾ ਹੈਗਾ, ਜਿੱਦਾਂ ਅਸੀਂ ਉੱਥੇ ਬੀਰਬਲ ਨਗਰ 'ਚ ਵੀ ਕੀਤਾ ਸੀਗਾ, ਇੱਥੇ ਤੁਹਾਡੇ ਵੀ ਹੋਇਆ, ਇੱਦਾਂ ਕਰਕੇ ਸਾਰੇ ਆਪਣਾ ਆਪਣੇ ਜਿਹੜੀਆਂ ਜਿਹੜੀਆਂ ਐਸੋਸੀਏਸ਼ਨ ਬਣੀਆਂ ਆਪਸ ਦੇ ਵਿੱਚ, ਉਹ ਇਸ ਜ਼ਿੰਮੇਵਾਰੀ ਨੂੰ ਨਿਭਾਊਗੀਆਂ। ਔਰ ਇਲਾਕੇ ਨਿਵਾਸੀ, ਮੈਨੂੰ ਇੱਕ ਬੜੀ ਖੁਸ਼ੀ ਹੈ ਵੀ ਤੁਹਾਡਾ ਜਿਹੜਾ ਇਕੱਠ ਹੈ, ਮੈਂ ਬਹੁਤ ਵਧੀਆ ਦੂਜੀ ਤੀਜੀ ਵਾਰੀ ਆਉਣ ਦਾ ਮੌਕਾ ਲਗਾਤਾਰ ਮਿਲਿਆ ਮੈਨੂੰ, ਔਰ ਤੁਹਾਡਾ ਆਪਸੀ ਭਾਈਚਾਰਾ, ਪਿਆਰ, ਇਕੱਠੇ ਹੋ ਕੇ ਆ ਇੱਥੇ ਆ ਕੇ ਬ੍ਰੇਕਫਾਸਟ ਕਰਨਾ, ਇਹ ਬੜੀਆਂ ਵੱਡੀਆਂ। ਗੌਤਮ ਨਗਰ ਪਾਰਕ ਦੇ ਵਿੱਚ ਅਕਸਰ ਅਸੀਂ ਮਲਹੋਤਰਾ ਸਾਹਿਬ ਮਲਹੋਤਰਾ ਜੀ ਦੀ ਚਾਹ ਪੀਂਦੇ ਹਾਂ, ਮਲਹੋਤਰਾ ਸਾਹਿਬ ਦੀ ਚਾਹ ਇਲੈਕਟ੍ਰੋਨਿਕ ਦਾ ਇਹ, ਸੋ ਇਹ ਬੜੀ ਵੱਡੀ ਗੱਲ ਹੈ। ਉਹ ਚਾਹ ਥੋੜੀ ਪਿਆਰ ਦੀ ਚਾਹ ਆ, ਸੋ ਚਾਹ ਵੀ ਕਮਾਲ ਦੀ ਹੈ। ਮੇਰੇ ਖਿਆਲ ਭਾਈ ਤੁਸੀਂ ਪੀਂਦੇ ਨਹੀਂ ਆ ਕੇ ਜਾਂ ਪੀਆ ਕਰੋ। ਸੋ ਬਹੁਤ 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 ਪਰਸ਼ੂਰਾਮ ਪਾਰਕ ਦੇ ਵਿੱਚ ਜਾ ਕੇ
ਮੈਂ ਕਿਹਾ ਇੱਕ ਗੇਟ ਤਾਂ ਲੱਗਿਆ, ਬਾਕੀ ਫਿਰ
ਦੇਖੋ ਜੀ, ਮੇਰੇ ਕੋਲ ਤਾਂ ਜਿਹੜੇ ਫੰਡ ਸੀਗੇ, ਜਿੱਦਾਂ ਜਿੱਦਾਂ ਕੋਈ ਕਹੂਗਾ ਉਦਾਂ ਕਰਦੇ ਜਾਵਾਂਗੇ। ਹੁਣ ਰੱਬ ਕਰੇਗਾ ਹੋਰ ਫੰਡਸ ਆ ਜਾਊਗਾ ਕਿਤੋਂ ਨਾ ਕਿਤੋਂ। ਡਾਕਟਰ ਸਾਹਿਬ ਆ ਕੇ ਗਏ ਆ, ਡਾਕਟਰ ਰਾਜਕੁਮਾਰ ਜੀ ਦੇ ਕੇ ਗਏ ਆ, ਦੇ ਗਏ ਆ ਤੇ ਉਹਦੇ ਨਾਲ ਹੋਰ ਲੱਗ ਜਾਣੇ ਆ, ਦੋ ਲੱਖ ਰੁਪਏ ਉਹ ਦੇ ਗਏ ਆ। ਸੋ ਇਦਾਂ ਕਰ ਕਰਾ ਕੇ ਕੰਮ ਸਿਲਸਿਲਾ ਚੱਲੀ।